ਜਿਹੜੀ ਉਹ ਬੀਬੀ ਕਰ ਰਹੀ ਹੈ, ਜੇ ਆਪਣੇ ਕੋਲ ਟਾਈਮ ਅੱਜ ਹੋਇਆ ਤੇ ਆਪਾਂ ਉਹਦੀ ਉਹਦਾ ਕਲਿੱਪ ਚਲਾ ਕੇ ਥੋੜਾ ਜਿਹਾ ਗੱਲ, ਹਰ ਗੱਲ ਦੇ ਉੱਤੇ ਉਹ ਗੁਰਬਾਣੀ ਦੀ ਪੰਕਤੀ ਸੁਣਾਈ ਜਾਂਦੀ। ਹੁਣ ਹੋਇਆ ਕੀ ਆ, ਜਿਹੜੇ ਪ੍ਰਚਾਰਕ ਆ ਨਾ ਸਾਡੇ, ਜਿਹੜੇ ਕਥਾਕਾਰ ਆ ਸਾਡੇ, ਜਿਹੜੇ ਬਾਬੇ ਆ ਸਾਡੇ, ਉਹ ਜਦੋਂ ਕਿਸੇ ਨੂੰ ਸਿੱਖਿਆ ਦਿੰਦੇ ਨਾ, ਜਦੋਂ ਕਿਸੇ ਨੂੰ ਮੋਟੀਵੇਟ ਕਰਦੇ ਆ, ਅਖੰਡ ਕੀਰਤਨੀ ਜਥੇ ਵਾਲਿਆਂ ਨੂੰ ਦੇਖਿਓ ਤੁਸੀਂ, ਜਿਹੜੀ ਆਪਣੀ ਇੱਕ ਆਈਡੀਓਲੋਜੀ ਆ ਉਹਨਾਂ ਦੀ, ਜਿਹੜੀ ਭਾਈ ਰਣਧੀਰ Singh ਨੇ ਆਈਡੀਓਲੋਜੀ ਦਿੱਤੀ ਆ ਵੀ ਅਖੰਡ ਕੀਰਤਨ ਕਰਨਾ, ਨਾਮ ਜਪਣਾ, ਨਾਮ ਜਪਣੇ ਨਾਲ ਕੀ ਹੁੰਦਾ ਆ, ਠੀਕ ਹੈ, ਗੁਰੂ ਸਾਹਿਬ ਦੇ ਦਰਸ਼ਨ ਹੋ ਜਾਂਦੇ, ਸਾਕਸ਼ਾਤ ਦਿਸ ਜਾਂਦੇ ਆ। ਉਹ ਜਿਹੜੀਆਂ ਜਿਹੜੇ ਉਹ ਸ਼ਬਦ ਆ ਨਾ, ਹੁਣ ਨਾਮ ਦੀ ਗੱਲ ਉਹ ਕਰਦੇ ਆ, ਜਦੋਂ ਨਾਮ ਸ਼ਬਦ ਆਉਂਦਾ ਗੁਰਬਾਣੀ 'ਚ ਜਿੱਥੇ ਵੀ ਆ ਗਿਆ, ਉਹ ਕਹਿੰਦੇ ਆ ਦੇਖੋ ਗੁਰੂ ਸਾਹਿਬ ਨੇ ਕਿਹਾ। ਹੁਣ ਬੀਬੀ ਨੂੰ ਜਦੋਂ ਉਹ ਉਹ ਪੁੱਛ ਰਿਹਾ ਬੰਦਾ ਤਾਂ ਸਵਰਗ ਦੇ ਬਾਰੇ, ਠੀਕ ਆ, ਭੂਤ ਪ੍ਰੇਤਾਂ ਦੇ ਬਾਰੇ, ਉਹਨਾਂ ਦੇ ਪਰ ਉੱਥੇ ਉੱਥੇ ਸਵਰਗ ਲੋਕ, ਉੱਥੇ ਪਰੀਆਂ ਆਉਂਦੀਆਂ ਹੋਣੀਆਂ, ਉਹ ਫਟਾਫਟ ਉਸ ਉੱਥੇ ਪੰਕਤੀ ਵੀ ਹਾਂ ਗੁਰੂ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਕਿਹਾ ਰਾਗ ਰਤਨ ਪਰਿਵਾਰ ਪਰੀਆਂ, ਅਸੰਖ ਸੂਰਗ ਜਿਹੜੇ ਮਿਰਗਾਚ, ਠੀਕ ਆ, ਅਕਾਲ ਪੁਰਖ ਦੇ ਬਾਰੇ, ਠੀਕ ਹੈ, ਵੀ ਪ੍ਰਕਾਸ਼ ਰੂਪ ਆ ਉਹ, ਠੀਕ ਆ, ਮਤਲਬ ਹਰ ਗੱਲ ਤੇ ਪੰਕਤੀ, ਹਰ ਗੱਲ ਤੇ ਪੰਕਤੀ। ਹੁਣ ਉਹ ਉਹਨੂੰ ਸੁਣ ਕੇ ਸਮਝ ਤੁਹਾਨੂੰ ਝੱਟ ਆ ਜਾਣੀ ਆ ਵੀ ਨਹੀਂ ਨਹੀਂ ਨਾ ਤਾਂ ਉਹ ਇਦਾਂ ਜਿਹੜਾ ਉਹਦਾ ਚਿਹਰਾ ਹੈ ਨਾ, ਉਹ ਝੂਠ ਬੋਲਣੇ ਵਾਲਾ ਨਹੀਂ ਹੈ, ਠੀਕ ਹੈ, ਤੇ ਇੰਨੀ ਦਿਮਾਗੀ ਵੀ ਹੈ ਨਹੀਂ ਉਹ ਵੀ ਪਲੈਨਿੰਗ ਕਰ ਰਹੀ ਆ ਉਹ। ਜੇ ਅਸੀਂ ਇਹ ਸੋਚੀਏ ਨਾ ਵੀ ਉਹ ਉਹ ਇੱਕ ਸਾਜ਼ਿਸ਼ ਕਰ ਰਹੀ ਆ ਉਹ, ਠੀਕ ਹੈ, ਨਹੀਂ, ਮੈਨੂੰ ਤੀਜੀ ਆਪਸ਼ਨ ਲੱਗਦੀ ਹੈ, ਮੈਨੂੰ ਲੱਗਦਾ ਵੀ ਉਹ ਯਕੀਨ ਮੰਨਦੀ ਹੈ ਇਸ ਗੱਲ ਤੇ, ਉਹਨੂੰ ਭਰੋਸਾ ਆ ਇੱਦਾਂ, ਉਹਨੂੰ ਇਲੂਜ਼ਨ ਹੋ ਗਿਆ ਹੈ। ਤੁਸੀਂ ਨਾ ਜੈਨ ਧਰਮ ਨੂੰ ਪੜ੍ਹੋ, ਵੈਸੇ ਵੀ ਸਮਾਜ ਵਿਗਿਆਨ ਦੇ ਬਾਰੇ ਜਿੰਨੇ ਦੁਨੀਆ ਦੇ ਫਿਲਾਸਫਰ ਹੋਏ ਆ, ਠੀਕ ਆ, ਬਿਊਟੀ ਇਹ ਆ ਵੀ ਇੰਡੀਆ ਕਿਉਂਕਿ ਪੁਰਾਣੀ ਸੱਭਿਅਤਾ ਆ, ਇੰਡੀਆ ਦੇ ਜਿਹੜੇ ਸਕਾਲਰ ਆ ਉਹ ਜਦੋਂ ਜੈਨ ਧਰਮ ਨੂੰ ਲੈ ਕੇ ਗੱਲ ਕਰਦੇ ਆ, ਬੁੱਧ ਧਰਮ ਨੂੰ ਲੈ ਕੇ ਗੱਲ ਕਰਦੇ ਆ, ਚਾਰਵਾਕ ਨੂੰ ਲੈ ਕੇ ਗੱਲ ਕਰਦੇ ਆ, ਆਰੀਆ ਸਮਾਜੀਆਂ ਨੂੰ, ਆਰੀਆ ਸਮਾਜ ਤਾਂ ਬਹੁਤ ਬਾਅਦ ਦੀ ਦੇਣ ਆ ਜਾਣੀ, ਠੀਕ ਆ। ਤੁਸੀਂ ਉਹ ਜਿਹੜੀਆਂ ਪੁਰਾਣੀਆਂ ਸੱਭਿਅਤਾ ਨਾ ਉਹਨਾਂ ਦੀਆਂ, ਪੁਰਾਣੀਆਂ ਮਾਨਤਾਵਾਂ ਉਹਨਾਂ ਦੀਆਂ, ਜਦੋਂ ਉਹਨਾਂ ਨੂੰ ਲੈ ਕੇ ਉਹ ਗੱਲ ਕਰਦੇ ਆ, ਫਿਰ ਉਹ ਗ੍ਰੀਕ ਦੇ, ਯੂਨਾਨ ਦੇ, ਜਰਮਨ ਦੇ, ਫਰਾਂਸ ਦੇ ਜਿਹੜੇ ਮੰਨ ਲਓ ਤੇਰ੍ਹਵੀਂ, ਚੌਦ੍ਹਵੀਂ, ਪੰਦਰ੍ਹਵੀਂ, ਸੋਲ੍ਹਵੀਂ ਸਦੀ ਦੇ ਫਿਲਾਸਫਰ ਹੋਏ ਆ, ਜਿਨ੍ਹਾਂ ਨੇ ਸਮਾਜ ਵਿਗਿਆਨ ਬਾਰੇ, ਸਮਾਜ ਦੀਆਂ ਮਾਨਤਾਵਾਂ ਬਾਰੇ, ਰੱਬ ਬਾਰੇ, ਕਿਉਂਕਿ ਜਦੋਂ ਕਿਸੇ ਵਿਚਾਰਧਾਰਾ ਦੀ ਗੱਲ ਆਉਂਦੀ ਆ ਨਾ, ਤੇ ਉੱਥੇ ਪਹਿਲਾ ਸਵਾਲ ਇਹ ਉੱਠਦਾ ਵੀ ਜਿਹੜੀ ਇਹ ਵਿਚਾਰਧਾਰਾ ਆ, ਇਹਦਾ ਰੱਬ ਦੇ ਬਾਰੇ, ਗੋਡ ਦੇ ਬਾਰੇ ਕੀ ਖਿਆਲ ਆ? ਪਹਿਲਾ ਖਿਆਲ ਇਹ ਆਉਂਦਾ, ਪਹਿਲਾ ਸਵਾਲ ਇਹ ਉੱਠਦਾ। ਫਿਰ ਸਵਾਲ ਇਹ ਆਉਂਦਾ ਆ ਵੀ ਇਹ ਜਿਹੜੀ ਵਿਚਾਰਧਾਰਾ ਦੀ ਗੱਲ ਕਰਦੇ ਆ, ਜਿਹੜੇ ਧਰਮ ਦੀ ਗੱਲ ਕਰਦੇ ਆ, ਜਿਹੜਾ ਕੋਈ ਨਵਾਂ ਜਨਮਦਾਤਾ ਹੈ ਜਿਹਦੀ ਗੱਲ ਕਰਦੇ ਆ ਤੁਸੀਂ, ਉਹ ਸੰਸਾਰ ਦੇ ਬਾਰੇ ਕੀ ਵਿਚਾਰ ਰੱਖਦਾ ਵੀ ਸੰਸਾਰ ਕਿੱਦਾਂ ਬਣਿਆ, ਰੱਬ ਹੈ ਨਹੀਂ ਹੈ, ਜੇ ਹੈ ਤਾਂ ਕਿੱਦਾਂ ਆ, ਮਤਲਬ ਸਾਰਾ ਵੀ ਤੁਹਾਡੇ ਮੁਤਾਬਕ ਤੁਹਾਡੀ ਫਿਲਾਸਫੀ ਕੀ ਕਹਿੰਦੀ ਆ ਇਸ ਸਾਰੇ ਕੁਛ ਬਾਰੇ, ਫਿਰ ਮਨੁੱਖ ਦੇ ਬਾਰੇ, ਫਿਰ ਜੰਮਣ ਮਰਨ ਦੇ ਬਾਰੇ, ਆਤਮਾ ਦੇ ਬਾਰੇ। ਇਹ ਸਵਾਲ ਸਾਰਿਆਂ ਦੇ ਵਿੱਚ ਸਾਂਝੇ ਆ। ਸਾਡੀ ਬਦਕਿਸਮਤੀ ਇਹ ਆ, ਸਾਡੇ ਵਿਦਵਾਨਾਂ ਨੇ ਰੈਂਡਮਲੀ ਪੰਕਤੀਆਂ ਚੱਕ ਚੱਕ ਕੇ, ਜਿਹੜੇ ਮਸਕੀਨ ਹੋਣੀ ਜਿੰਨੇ ਪੁਰਾਣੇ ਬੰਦੇ ਹੋਏ ਆ ਉਹ ਹਿੰਦੂ ਜਿਹੜੇ ਵਿਦਵਾਨ ਹੋਏ ਆ, ਨਿਰਮਲੇ ਜਿਨ੍ਹਾਂ ਨੂੰ ਕਹਿੰਦੇ ਸੀ ਸੰਤ ਸਾਧ, ਇਹ ਉਹਨਾਂ ਤੋਂ ਸੁਣੀਆਂ ਗੱਲਾਂ ਪੜ੍ਹਿਓ ਪੜ੍ਹੀਆਂ ਆ। ਇਹਨਾਂ ਨੇ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਲਏ ਆ, ਪਰ ਵਿਆਖਿਆ ਹਿੰਦੂ ਧਰਮ ਵਾਲੀ ਚੱਕੀ। ਜਿਹੜੀ ਬੀਬੀ ਨੇ ਗੱਲਾਂ ਕੀਤੀਆਂ ਆ, ਸਾਰੀਆਂ ਦੀਆਂ ਸਾਰੀਆਂ ਉਹ ਆ ਜਿਹੜੀ ਹਿੰਦੂ ਫਿਲਾਸਫੀ ਆ, ਉਹ ਚਾਹੇ ਜੈਨੀਆਂ ਦੇ ਰਾਹੀਂ ਆਈ ਆ, ਚਾਹੇ ਬੁੱਧੀਆਂ ਦੇ ਰਾਹੀਂ ਆਈ ਆ। ਕਿਸੇ ਨੇ ਰੱਬ ਨੂੰ ਮੰਨਿਆ। ਹੁਣ ਹਾਸਾ ਦੁਨੀਆ ਨੂੰ ਇਸ ਗੱਲ ਤੇ ਆਉਂਦਾ ਵੀ ਅਸੀਂ ਜਿਹੜੀਆਂ ਮਨੌਤਾਂ ਦੱਸ ਰਹੇ ਨਾ ਸੰਸਾਰ ਨੂੰ ਵੀ ਗੁਰਬਾਣੀ ਆਹ ਕਹਿੰਦੀ, ਗੁਰਬਾਣੀ ਆਹ ਕਹਿੰਦੀ ਆ, ਉਹਦੇ ਚੋਂ ਕੁਛ ਗੱਲਾਂ ਉਹਨਾਂ ਲੋਕਾਂ ਦੀਆਂ, ਉਹਨਾਂ ਧਰਮਾਂ ਦੀਆਂ ਆ ਜਿਹੜੇ ਰੱਬ ਦੀ ਹੋਂਦ ਨੂੰ ਮੰਨਦੇ ਹੀ ਨਹੀਂ। ਕੁਛ ਉਹਨਾਂ ਦੀਆਂ ਆ ਜਿਹੜੇ ਰੱਬ ਨੂੰ ਮੰਨਦੇ ਆ, ਪਰ ਜਿਹੜੀਆਂ ਸ਼ਕਤੀਆਂ ਉਸ ਕਿਸੇ ਅਦੁੱਤੀ ਸ਼ਕਤੀ ਨੂੰ, ਕਿਸੇ ਅਸੀਮ ਸ਼ਕਤੀ ਨੂੰ ਰੱਬ ਭਗਵਾਨ ਕਹਿ ਕੇ ਦਿੱਤੀਆਂ ਹੋਈਆਂ ਸੀ ਨਾ, ਜਿੱਦਾਂ ਹਿੰਦੂਆਂ ਨੇ ਬ੍ਰਹਮਾ ਵਿਸ਼ਨੂੰ, ਕਿਉਂਕਿ ਮੇਨ ਜਿਹੜੀ ਰੱਬ ਦੀ ਜ਼ਰੂਰਤ ਉਦੋਂ ਪਈ ਜਦੋਂ ਇਹ ਗੱਲ ਹੋਈ ਕਿ ਸੰਸਾਰ ਕਿੱਦਾਂ ਬਣਿਆ।
ਵੀ ਦਰਖਤ ਐਡਾ ਵੱਡਾ ਆ, ਅਸੀਂ ਬੀਜ ਬੀਜਿਆ ਹੋ ਗਿਆ, ਬੱਚੇ ਹੁੰਦੇ ਆ, ਮਕਾਨ ਬਣਦੇ ਆ, ਕੋਈ ਪੁਲ ਬਣਿਆ, ਬਿਲਡਿੰਗ ਬਣੀ, ਸਾਰਾ ਕੁਝ ਅਸੀਂ ਕਰਦੇ ਆ। ਇਹ ਦੁਨੀਆ ਕਿੱਦਾਂ ਬਣੀ? ਪਹਿਲਾਂ ਜਿੱਦਾਂ ਜਿੱਦਾਂ ਧਰਤੀ ਦਾ ਖਿਆਲ ਆਈ ਗਿਆ, ਦੂਜੇ ਗ੍ਰਹਿਾਂ ਦਾ ਖਿਆਲ ਆਈ ਗਿਆ ਵੀ ਦਿਨ ਰਾਤ ਕਿੱਦਾਂ ਹੁੰਦੇ, ਮੀਂਹ ਕਿੱਥੋਂ ਪੈਂਦਾ, ਉਸ ਵੇਲੇ ਰੱਬ ਦਾ ਖਿਆਲ ਆਇਆ। ਤੇ ਉਹਦਾ ਜਿਨ ਵੀ ਉਹਦੇ ਬਾਰੇ ਪਹਿਲਾਂ ਸੋਚਿਆ, ਉਹਨੇ ਜਿਹੜੀ ਜਿਹੜੀ ਚੀਜ਼ ਬੰਦੇ ਦੇ ਕੰਟਰੋਲ 'ਚ ਨਹੀਂ ਸੀ ਨਾ, ਉਹ ਸ਼ਕਤੀ ਸਾਰੀ ਉਹਨੂੰ ਦੇ ਦਿੱਤੀ। ਉੱਦਾਂ ਦੀ ਬਿਮਾਰੀ ਲੱਗਦੀ ਸੀ, ਕੋਈ ਅਚਾਨਕ ਐਕਸੀਡੈਂਟ ਹੋ ਜਾਂਦਾ ਸੀ, ਅਰਥਕੁਏਕ ਆਉਂਦਾ ਸੀ, ਬੰਦੇ ਮਰ ਜਾਂਦੇ ਸੀ, ਉਹ ਸਾਰੀਆਂ ਸ਼ਕਤੀਆਂ ਉਹਨੂੰ ਦਿੰਦਾ ਗਿਆ। ਹੁਣ ਜਦੋਂ ਉਹ ਜਿਹੜੇ ਗਿਆਨੀ ਬੰਦੇ ਸੀ ਨਾ, ਹੁਣ ਜਦੋਂ ਜੈਨੀ ਹੋਏ ਆ, ਜਿੱਦਾਂ ਮਹਾਤਮਾ ਬੁੱਧ ਨੇ ਵੀ ਬੜੇ ਸਵਾਲ ਉਠਾਏ ਆ। ਹੁਣ ਜੈਨੀਆਂ ਨੇ ਜਦੋਂ ਇਹ ਸਵਾਲ ਉਠਾਇਆ ਵੀ ਹੱਦ ਹੋ ਗਈ, ਉਹ ਸਾਰਾ ਕੁਝ ਤਾਂ ਬੰਦੇ ਦੇ ਦਿਮਾਗ ਵਿੱਚ ਆ। ਜਿਹੜੀਆਂ ਸ਼ਕਤੀਆਂ ਤੁਸੀਂ ਰੱਬ ਨੂੰ ਦੇ ਰਹੇ ਆ, ਉਹ ਉਹ ਸਾਰਾ ਕੁਝ ਕਰਨ ਦੇ ਯੋਗ ਤਾਂ ਬੰਦਾ ਆ, ਉਹਦੇ ਦਿਮਾਗ ਦੇ ਵਿੱਚ ਪਾਇਆ ਗਿਆ। ਚਾਹੇ ਕੁਝ ਕ੍ਰੀਏਟ ਕਰਨ ਦੀ ਗੱਲ ਸੀ, ਕੁਝ ਖਤਮ ਕਰਨ ਦੀ ਗੱਲ ਸੀ, ਪਾਲਣ ਦੀ ਗੱਲ ਸੀ। ਹੌਲੀ ਹੌਲੀ ਜਾ ਕੇ ਜਿੱਦਾਂ ਜਿੱਦਾਂ ਇੱਕ ਤੋਂ ਬਾਅਦ ਦੂਜਾ, ਜਦੋਂ ਹੁਣ ਆਇਨਸਟਾਈਨ ਦੀ ਗੱਲ ਕਰਦੇ ਆ, ਉਹਦੀ ਸਟੇਟਮੈਂਟ ਬੜੀ ਮਸ਼ਹੂਰ ਆ। ਜਦੋਂ ਉਹਨੂੰ ਪੁੱਛਿਆ ਗਿਆ ਇਹ ਵੀ ਨਿਊਟਨ ਨੇ ਵੀ ਬਹੁਤ ਕੰਮ ਕੀਤਾ, ਪਰ ਤੈਂ ਜਿਹੜਾ ਕੰਮ ਕੀਤਾ ਤੈਂ ਕਮਾਲ ਕਰ ਦਿੱਤੀ, ਠੀਕ ਹੈ। ਤੇ ਹੁਣ ਉਹ ਜਦੋਂ ਕਹਿੰਦਾ ਵੀ ਨਿਊਟਨ ਨੇ ਜੋ ਕੀਤਾ ਉਹਨੇ ਆਪਣੇ ਪੈਰਾਂ ਤੇ ਖੜਾ ਹੋ ਕੇ ਕੀਤਾ, ਮੈਂ ਜੋ ਕੀਤਾ ਮੈਂ ਉਹਦੇ ਮੋਢਿਆਂ ਤੇ ਖੜ ਕੇ ਕੀਤਾ। ਜਿਹਨ ਮੁੱਢਲੇ ਰੂਪ ਦੇ ਵਿੱਚ ਕੰਮ ਕੀਤਾ, ਖੋਜ ਕੀਤੀ, ਜਿਨ ਕਿੰਤੂ ਕਰ, ਉਹ ਬੇਸ਼ੱਕ ਇੱਕੋ ਗੱਲ ਹੋਵੇ, ਜਿਹਨੂੰ ਉਹ ਨੁਕਤਾ ਪਤਾ ਲੱਗਿਆ, ਜਿਹੜਾ ਉਹਦੇ ਮੋਢਿਆਂ ਤੇ ਚੜ੍ਹ ਕੇ ਦੇਖਣ ਲੱਗਾ, ਉਹਨੂੰ ਮੰਨ ਲਓ ਸੌ ਨੁਕਤੇ ਸੁੱਟ ਦਿੱਤੇ, ਰੱਬ ਤਾਂ ਹੈ ਹੀ ਨਹੀਂ, ਇਹ ਤਾਂ ਸਾਰਾ ਕੁਛ ਇੱਥੇ ਹੁੰਦਾ, ਇਹ ਤਾਂ ਸਿਸਟਮ ਆ, ਸਾਰਾ ਕੁਛ ਆਪਣੇ ਆਪ ਬਣਿਆ, ਮਤਲਬ ਬਹੁਤ ਦੂਰ ਤੇ ਚਲਾ ਗਿਆ ਹੋਵੇ। ਪਰ ਉਹ ਜਿਹੜੀ ਮੈਂ ਗੱਲ ਕਰਦਾ ਵੀ ਜਿੰਨੇ ਧਰਮ ਹੋਏ, ਜਿਹੜਾ ਕੋਈ ਨਵੀਂ ਵਿਚਾਰਧਾਰਾ, ਤੁਸੀਂ ਯੋਗੀਆਂ ਦੀ ਜਦੋਂ ਗੁਰੂ ਸਾਹਿਬ ਦੇ ਨਾਲ ਸਿੱਧ ਗੋਸ਼ਟ ਦੀ ਗੱਲ ਕਰਦੇ ਆ, ਉੱਥੇ ਉਹ ਸਵਾਲ ਵੀ ਤੇਰਾ ਗੁਰੂ ਕੌਣ ਆ ਭਾਈ, ਰੱਬ ਤੂੰ ਕਿਹਨੂੰ ਕਹਿੰਦਾ, ਸ਼ਕਤੀ ਕੌਣ ਆ, ਉਹ ਸਵਾਲ ਬਾਰ-ਬਾਰ ਉੱਠਦੇ ਆ। ਜਿੱਦਾਂ ਜਿੱਦਾਂ ਨਵੀਆਂ ਵਿਚਾਰਧਾਰਾ ਵੱਖਰੀਆਂ ਵੱਖਰੀਆਂ ਪਈਆਂ, ਹੁਣ ਜਿਹੜੇ ਪੁਰਾਣੇ ਆ, ਜਿਹੜਾ ਉਹ ਕਲੇਮ ਕਰਦੇ ਆ, ਉਹ ਉਹ ਉਹਨਾਂ ਨੇ ਕਈ ਕਈਆਂ ਨੇ ਤਾਂ ਰੱਬ, ਭਗਵਾਨ, ਗੋਡ ਮੰਨਿਆ ਹੈ, ਪਰ ਇਸ ਰੂਪ ਵਿੱਚ ਨਹੀਂ ਮੰਨਿਆ ਵੀ ਬਣਾਉਣੇ ਵਾਲਾ ਆ। ਹੁਣ ਇੰਡੀਆ ਦੇ ਬਹੁਤੇ ਜਿਹੜੇ ਫਿਲਾਸਫਰ ਆ, ਇੰਡੀਆ ਦੇ ਵਿੱਚ ਜਿਹੜੀਆਂ ਬਹੁਤ ਗਿਣਤੀ ਵਿਚਾਰਧਾਰਾਵਾਂ ਆ, ਉੱਥੇ ਨਾਸਤਿਕ ਹੋਣ ਦਾ ਮਤਲਬ ਇਹ ਆ ਜਿਹੜਾ ਬ੍ਰਹਮਾ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ।
ਰੱਬ ਦੀ ਗੱਲ ਨਹੀਂ ਕਰਦੇ ਉਹ, ਉਹਨਾਂ ਲਈ ਬ੍ਰਹਮਾ ਹੀ ਸਭ ਕੁਝ ਆ। ਹੁਣ ਕਈ ਧਰਮ ਇੱਦਾਂ ਦੇ ਆ, ਉਹ ਕਹਿੰਦੇ ਆ ਵੀ ਇਹ ਅਸੀਂ ਮੰਨਦੇ ਆ ਵੀ ਕਿਸੇ ਨੇ ਬਣਾਈ ਹੋਊਗੀ ਦੁਨੀਆ, ਪਰ ਬ੍ਰਹਮਾ ਨੇ ਨਹੀਂ ਬਣਾਈ। ਉਹਨੂੰ ਵੀ ਹਿੰਦੂ ਧਰਮ ਨੇ ਨਾਸਤਕ ਕਹਿ ਦਿੱਤਾ। ਹਾਲਾਂਕਿ ਉਹ ਅਗਲਾ ਉਸ ਰੱਬ ਤੋਂ ਤਾਂ ਮੁਨਕਰ ਨਹੀਂ ਹੋ ਰਿਹਾ, ਉਹ ਇਹ ਕਹਿ ਰਿਹਾ ਵੀ ਨਹੀਂ ਬ੍ਰਹਮਾ ਨਹੀਂ ਹੋ ਸਕਦਾ, ਸ਼ਿਵ ਜੀ ਨਹੀਂ ਮਾਰ ਸਕਦਾ ਕਿਸੇ ਨੂੰ। ਜਿਹੜਾ ਉਸ ਸ਼ਕਤੀ ਤੋਂ, ਉਹਨਾਂ ਦੀ ਸ਼ਕਤੀ ਤੋਂ ਮੁਨਕਰ ਹੋ ਗਿਆ, ਉਹਨੂੰ ਨਾਸਤਕ ਕਿਹਾ ਜਾਂਦਾ। ਹੁਣ ਉਹਨਾਂ ਦੀਆਂ ਜਿਹੜੀਆਂ ਬਾਸੀਆਂ ਦਲੀਲਾਂ ਸੀ ਬਹੀਆਂ ਹੋਈਆਂ, ਜਿਹੜੀਆਂ ਵਧੀਆ ਵਧੀਆ ਤਾਂ ਅਗਲੇ ਨੇ ਸਾਂਭ ਕੇ ਰੱਖੀਆਂ। ਹੁਣ ਦੂਜੇ ਕਿਸੇ ਵੀ ਧਰਮ ਨੂੰ ਤੁਸੀਂ ਉਹਨਾਂ ਦੇ ਵਿਦਵਾਨ ਨਾਲ, ਸਕਾਲਰ ਨਾਲ ਬੈਠੋ, ਉਹਨਾਂ ਦੇ ਕੋਲ ਹਰੇਕ ਚੀਜ਼ ਦਾ ਜਵਾਬ ਆ। ਸਾਡੇ ਵਾਲਿਆਂ ਕੋਲ ਗੁਰੂ ਗ੍ਰੰਥ ਸਾਹਿਬ ਦੀਆਂ ਪੰਕਤੀਆਂ, ਜਦ ਕਿ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੇ ਮਹਾਂਪੁਰਖ ਹੋਏ ਆ, ਕਿਸੇ ਨੇ ਵੀ ਪੰਕਤੀਆਂ ਇਸ ਤਰੀਕੇ ਨਾਲ ਨਹੀਂ ਲਿਖੀਆਂ ਆ ਵੀ ਉਹ ਇੱਕ ਵਿਚਾਰਧਾਰਾ ਦੱਸੀ ਹੋਈ ਆ। ਵੀ ਜੇ ਜੇ ਗੁਰੂ ਗ੍ਰੰਥ ਸਾਹਿਬ ਦੀ ਅਸੀਂ ਗੱਲ ਕਰੀਏ ਵੀ ਜੇ ਮੰਨ ਲਓ ਵੀ ਪਹਿਲੇ ਪੰਜ ਪੰਨਿਆਂ ਤੇ ਉਹਨੇ ਦੱਸਿਆ ਵੀ ਰੱਬ ਕੀ ਆ, ਅਗਲੇ ਪੰਜ ਪੰਨਿਆਂ ਤੇ ਹੈਗਾ ਵੀ ਸੰਸਾਰ ਕਿੱਦਾਂ ਬਣਿਆ, ਅਗਲੇ ਪੰਜ ਪੰਨਿਆਂ ਤੇ ਲਿਖਿਆ ਹੋਵੇ ਵੀ ਜਿਹੜੀਆਂ ਸ਼ਕਤੀਆਂ ਉਹ ਕੰਮ ਕਿੱਦਾਂ ਕਰਦੀਆਂ ਆ, ਠੀਕ ਹੈ, ਬੰਦਾ ਜੰਮਦਾ ਮਰਦਾ ਕਿੱਦਾਂ ਆ, ਮਰਨ ਤੋਂ ਬਾਅਦ ਕੀ ਹੁੰਦਾ ਆ, ਸਵਰਗ ਨਰਕ ਹੈਗਾ ਜਾਂ ਨਹੀਂ ਹੈਗਾ, ਪੁਨਰ ਜਨਮ ਦੇ ਬਾਰੇ ਸਿੱਖ ਧਰਮ ਕੀ ਕਹਿੰਦਾ ਆ। ਐਦਾਂ ਕੁਛ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲੜੀਬੰਦ ਲਿਖਿਆ ਆ। ਜਿੱਥੋਂ ਪੰਕਤੀ ਚੱਕ ਲਈ ਜਾਂਦੀ ਆ, ਜੇ ਉਹ ਪੂਰੇ ਸ਼ਬਦ ਨੂੰ ਤੁਸੀਂ ਪੜ੍ਹੋਗੇ, ਸ਼ਬਦਾਂ ਦੀ ਲੜੀ ਨੂੰ ਪੜ੍ਹੋਗੇ, ਤੁਸੀਂ ਰਹਾਉ ਦੀ ਪੰਕਤੀ ਨੂੰ ਪੜ੍ਹੋਗੇ, ਜਿੱਥੇ ਪੰਕਤੀ ਵਰਤੀ ਜਾਂਦੀ ਆ ਉੱਥੇ ਤਾਂ ਉਹਦੇ ਨੇੜੇ ਤੇੜੇ ਵੀ ਨਹੀਂ ਹੁੰਦਾ। ਹੁਣ ਜਿਹੜੇ ਜਿਹੜਾ ਸਾਧ ਲਾਣਾ, ਜਿਹੜਾ ਅਨਪੜ੍ਹ ਲਾਣਾ ਆ, ਉਹ ਗੁਰੂ ਗ੍ਰੰਥ ਸਾਹਿਬ ਨੂੰ ਇੰਨੇ ਗਲਤ ਅਰਥਾਂ 'ਚ ਪ੍ਰਚਾਰ ਰਿਹਾ ਆ, ਜਦ ਕਿ ਜਿੱਡੀ ਡੂੰਘਾਈ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਮਨੋਵਿਗਿਆਨ ਦੀ ਗੱਲ ਕੀਤੀ ਗਈ ਆ, ਮਨੋਬਿਰਤੀ ਨੂੰ ਪੜ੍ਹਨ ਦੀ ਗੱਲ ਕੀਤੀ ਗਈ ਆ। ਅਸੀਂ ਖੁਆਰ ਕਿਹਨਾਂ ਗੱਲਾਂ ਕਰਕੇ ਹੁੰਨੇ ਆ, ਚਾਹੇ ਉਹ ਸਾਡੇ ਹੰਕਾਰ ਦੀ ਬਿਰਤੀ ਆ, ਚਾਹੇ ਲੋਭ ਦੀ ਬਿਰਤੀ ਆ, ਚਾਹੇ ਪਰਾਈ ਤਾਤ ਆ ਸਾਡੇ ਅੰਦਰ, ਚਾਹੇ ਕਿਸੇ ਨਾਲ ਈਰਖਾ ਆ, ਚਾਹੇ ਅਸੀਂ ਸੜਦੇ ਆ, ਕਿਹੜੀ ਗੱਲੋਂ ਬੇਚੈਨ ਰਹਿੰਦੇ ਆ, ਕਿਉਂ ਜਿਹੜੀਆਂ ਗੱਲਾਂ ਦੇ ਬਾਰੇ ਜਿਨ੍ਹਾਂ ਤੇ ਕੰਟਰੋਲ ਹੀ ਨਹੀਂ ਸਾਡਾ, ਉਹਨਾਂ ਬਾਰੇ ਚਿੰਤਾ ਕਿਉਂ ਕਰਦੇ ਆ। ਜੇ ਗੁਰਬਾਣੀ ਨੂੰ ਉਹ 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 ਚੀਜ਼ਾਂ, ਉਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਅਸੀਂ ਪੜ੍ਹਾਂਗੇ, ਧਿਆਨ ਨਾਲ ਅਧਿਐਨ ਕਰਾਂਗੇ ਤੇ ਬਹੁਤ ਸਾਰੇ ਜਵਾਬ ਮਿਲ ਜਾਣੇ ਸਾਨੂੰ।
ਫਿਰ ਜਿਹੜਾ ਗੁਰੂ ਗ੍ਰੰਥ ਸਾਹਿਬ ਪ੍ਰਤੀ ਸਾਡਾ ਸਤਿਕਾਰ ਹੋਣਾ, ਫਿਰ ਜਿਹੜਾ ਗੁਰੂ ਗ੍ਰੰਥ ਸਾਹਿਬ ਪ੍ਰਤੀ ਸਤਿਕਾਰ ਹੋਣਾ ਸਾਡਾ, ਫਿਰ ਇੱਕ ਗੱਲ ਪੱਕੀ ਹੋਣੀ ਆ, ਚਾਹੇ ਉਹ ਗੱਲ ਦੋ ਸੌ ਸਾਲ ਪਹਿਲਾਂ ਦੀ ਹੋਵੇ, ਚਾਹੇ ਪੰਜਾਹ ਹਜ਼ਾਰ ਸਾਲ ਬਾਅਦ ਦੀ ਗੱਲ ਹੋਵੇ। ਕਿਉਂਕਿ ਜਿਹੜੀ ਜਿਹੜੇ ਜਿਹੜੇ ਇਲੂਜ਼ਨ ਆ ਨਾ, ਜਿਹੜੇ ਭਰਮ ਆ, ਜਿਹੜੀ ਹਾਲ ਤੇ ਬੀਬੀ ਜਿਹੜੀ ਸੂਰਜ ਤੇ ਜਾ ਆਈ ਰਾਤ ਨੂੰ ਘੁੰਮਦੀ ਫਿਰਦੀ ਉੱਥੇ, ਉਹਨੂੰ ਉਹਨੂੰ ਉੱਥੇ ਸਵਰਗ ਦੱਸਣ ਲੱਗੀ ਹੋਆ। ਗੁਰਬਚਨ Singh ਪਿੰਡਾਲਾ ਨਹੀਂ ਸੀ ਕਹਿੰਦਾ ਵੀ ਅਨੰਦਪੁਰ ਕੀਰਤਪੁਰ ਸਾਹਿਬ ਤੋਂ ਅੱਗੇ ਪਹਾੜੀ ਦੇ ਵਿੱਚ ਕਹਿੰਦਾ ਮੈਂ ਅੱਗੇ ਨੂੰ ਨਿਕਲ ਗਿਆ। ਤੇ ਹੁਣ ਜਦੋਂ ਸੁਪਨਾ ਆਉਂਦਾ ਆ, ਜਦੋਂ ਸੁਪਨਾ ਆਉਂਦਾ ਉਹਦੇ 'ਚ ਇਹੀ ਕੁਛ ਵਾਪਰਦਾ। ਤੁਸੀਂ ਜੇ ਸੁਪਨਾ ਆ ਗਿਆ, ਤੁਸੀਂ ਕਿਤੇ ਨੂੰ ਨਿਕਲੇ ਆ, ਤੁਰੇ ਤੁਰੇ ਆ ਜਾਂ ਤੁਰੇ ਜਾ ਰਹੇ ਆ, ਇੱਦਾਂ ਕੁਛ ਕੁਛ ਮਤਲਬ ਸ਼ਕਲ ਰਲਦੀ ਮਿਲਦੀ ਹੁੰਦੀ ਆ। ਜੇ ਕਿਸੇ ਪਿੰਡ ਬਾਰੇ ਆਉਂਦਾ, ਕਿਸੇ ਸ਼ਹਿਰ ਬਾਰੇ ਆਉਂਦਾ, ਠੀਕ ਆ, ਥੋੜ੍ਹਾ ਥੋੜ੍ਹਾ ਜਿਹਾ ਲੋਕ ਜਾਂ ਇੱਕ ਦੋ ਚੀਜ਼ਾਂ ਮਿਲਦੀਆਂ ਹੁੰਦੀਆਂ, ਦਸ ਵੀ ਹੋਰ ਤਰ੍ਹਾਂ ਦੀਆਂ ਹੁੰਦੀਆਂ। ਬੰਦਾ ਕਹਿੰਦਾ ਮੈਂ ਭੂਆ ਦੇ ਪਿੰਡ ਇੱਦਾਂ ਗਿਆ, ਉੱਥੇ ਉਹਨਾਂ ਦੇ ਵਿਆਹ ਸੀ, ਉੱਥੇ ਇੱਦਾਂ ਫਲਾਨੀ ਜਗ੍ਹਾ ਮੈਂ ਮਿਲਿਆ, ਮੈਂ ਘਰ ਵਾਲੀ ਦੇ ਨਾਲ ਘੁੰਮਣ ਗਿਆ ਇੱਦਾਂ। ਹੁਣ ਉਹ ਕਿੱਥੋਂ ਕਿੱਥੋਂ ਖਿਆਲ ਬੈਠੇ ਆ ਸਾਡੇ ਅੰਦਰ, ਠੀਕ ਹੈ। ਪਰ ਜਿਨ੍ਹਾਂ ਨੇ ਗੱਲਾਂ ਹੀ ਜਦੋਂ ਇੱਦਾਂ ਦੀਆਂ ਸੁਣਨੀਆਂ, ਜੇ ਬੰਦਾ ਹੁਣ ਕਿਸੇ ਨੂੰ ਕੋਈ ਬੰਦਾ ਪੈਰਾਨੋਇਡ ਹੋ ਜਾਂਦਾ ਕਿਸੇ ਗੱਲੋਂ, ਕਿਸੇ ਨੂੰ ਇਹ ਡਰ ਲੱਗਣ ਲੱਗ ਪੈਂਦਾ, ਕਿਸੇ ਨੂੰ ਕਿਸੇ ਤੇ ਸ਼ੱਕ ਹੋ ਜਾਂਦੀ ਹੈ, ਬਸ ਉਹ ਦਿਮਾਗ ਦੀ ਇੱਦਾਂ ਦੀ ਸਥਿਤੀ ਆ ਇੱਕ। ਹੁਣ ਜਦੋਂ ਜਿਹੜੇ ਇਹ ਲੋਕ ਆ ਜਿਨ੍ਹਾਂ ਨੂੰ ਨਿਆਣਿਆਂ ਨੂੰ ਪਤਾ ਹੀ ਨਹੀਂ, ਬੱਚਿਆਂ ਨੂੰ ਵੈਸੇ ਵੀ ਭਰਾਵੋ, ਬੱਚਿਆਂ ਨੂੰ ਖਾਸ ਕਰਕੇ ਧਰਮ ਦੇ ਪਰਛਾਵੇਂ ਥੱਲੇ ਜਾਣ ਤੋਂ ਇੱਕ ਉਹਨਾਂ ਦੀ ਜਿਹੜੀ ਸਰੀਰ ਦੀ ਬਣਤਰ ਆ, ਜਿਹੜੀ ਬੱਚਿਆਂ ਦੇ ਅੰਦਰ ਮੁੰਡਿਆਂ ਦੇ ਪ੍ਰਤੀ ਅਟਰੈਕਸ਼ਨ ਆ, ਉਹ ਤੋਂ ਡਰਿਆ ਨਾ ਕਰੋ, ਘਬਰਾਇਆ ਨਾ ਕਰੋ। ਉਹ ਤੋਂ ਸਾਨੂੰ ਜਦੋਂ ਇਹ ਡਰ ਸਤਾਉਣ ਲੱਗਦਾ ਨਾ ਵੀ ਕੁੜੀ ਹੁਣ ਵੱਡੀ ਹੋਣ ਲੱਗੀ ਆ, ਇਹ ਇੱਦਾਂ ਜਦੋਂ ਤਿਆਰ ਹੁੰਦੀ ਆ, ਕੱਪੜੇ ਪਾਉਂਦੀ ਆ, ਹੁਣ ਹੁਣ ਇਹਨੇ ਜਾਣਾ, ਹੁਣ ਮੁੰਡਿਆਂ ਨੇ ਇਹਨੂੰ ਦੇਖਣਾ, ਇਹਨੂੰ ਇਹਨੂੰ ਕਿਸੇ ਦੇ ਨਾਲ ਚੱਲ ਜਾਣਾ, ਅਸੀਂ ਉੱਥੋਂ ਡਰਾ ਡਰਦੇ ਮਾਰੇ ਨਾ ਉਹਨੂੰ ਹਟਾ ਕੇ ਉਹਨੂੰ ਡਿਸਟਰੈਕਟ ਕਰਨਾ ਚਾਹੁੰਦੇ ਹਾਂ, ਅਸੀਂ ਉਹਨੂੰ ਧਰਮ ਦੇ ਪਾਸੇ ਲੈ ਕੇ ਆਉਂਦੇ ਹਾਂ। ਜਿਹੜੀ ਮੋਟੀਵੇਸ਼ਨ ਆ ਉਹਦੇ ਅੰਦਰ, ਠੀਕ ਹੈ, ਜੇ ਉਹ ਉਹ 'ਤੇ ਦਬਾਅ, ਪਤਾ ਨਹੀਂ ਕਿੰਨਾ ਦਬਾਅ ਉੱਤੇ ਪੈਂਦਾ ਹੋਊਗਾ। ਹੁਣ ਉਸ ਦਬਾਅ ਵਿੱਚ ਕਿੰਨੀ ਕਨਫਿਊਜ਼ ਹੁੰਦੀ ਹੋਣੀ ਆ। ਉਹ ਦੱਸਣੇ ਵਾਲਾ ਗੱਲ ਕੋਈ ਦੱਸ ਰਿਹਾ, ਧਿਆਨ ਉਹਦਾ ਹੋਰ ਕਿਤੇ ਆ, ਉਹਦੀ ਪਚੱਦੀ ਸੁਣਦੀ ਆ। ਹੋ ਸਕਦਾ ਉਹਨੂੰ ਇੱਕ ਸਟੇਜ ਤੇ ਜਾ ਕੇ ਇੰਨੀ ਕਨਫਿਊਜ਼ ਹੋ ਜਾਂਦੀ ਹੋਵੇ ਆਪਣੇ ਆਪ ਦੇ ਵਿੱਚ ਵੀ ਪਤਾ ਮੈਂ ਕੀ ਕਰਾਂ ਹੁਣ।
ਆਪਣੇ ਆਪ 'ਚ ਕਿੱਦਾਂ ਕਿੰਨੀ ਸਟਰਗਲ ਕਰਦੀ ਹੋਊਗੀ ਸੋਚਣ ਦੀ ਉਹ ਵੀ ਇਹ ਗੱਲਾਂ ਮੇਰੀ ਜ਼ਿੰਦਗੀ ਲਈ ਹੈਗੀਆਂ, ਕੀ ਲੈਣਾ ਦੇਣਾ ਮੇਰੇ ਨਾਲ ਗੱਲਾਂ ਨਾਲ। ਜਿਹੜੀ ਉਹ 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 ਬੀਬੀ ਦੀ ਹਾਲਤ ਆ, ਉਹ ਕੋਈ ਵਧੀਆ ਹਾਲਤ ਨਹੀਂ ਹੈ। ਉਹ ਯਕੀਨ ਮੰਨੀ ਬੈਠੀ ਆ ਇਹਨਾਂ ਗੱਲਾਂ ਦੇ ਉੱਤੇ।